ਅੱਜ BJP ਆਫਿਸ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਇੱਕ ਬਹੁਤ ਅਹਿਮ ਮੁੱਦਾ ਸੀ ਵੀ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਤੇ ਰੱਖਿਆ ਜਾਏ, ਜਿਹੜਾ ਕਿ Punjab ਦੇ ਲੋਕਾਂ ਨੇ ਬਹੁਤ ਉਸ ਨੂੰ ਖੁਸ਼ੀ ਨਾਲ ਸਵੀਕਾਰ ਕੀਤਾ ਔਰ ਇਸ ਗੱਲ ਦਾ ਆਮ ਆਦਮੀ ਪਾਰਟੀ ਦਾ ਇਸ ਚੀਜ਼ ਤੇ ਅਸੀਂ ਉਹਨਾਂ ਨੂੰ welcome ਵੀ ਕੀਤਾ, ਬਹੁਤ ਅੱਛੀ ਇੱਕ ਸੋਚ ਹੈ। ਪਰ ਉਸ ਦੇ ਵਿਪਰੀਤ ਹੋਇਆ ਕੀ ਹੈ, ਆਮ ਆਦਮੀ ਪਾਰਟੀ ਨੇ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਨੂੰ ਵਰਤ ਕੇ Punjab ਵਿੱਚ ਆਪਣੀ ਸਰਕਾਰ ਬਣਾਈ, ਪਰ ਉਹਨਾਂ ਦਾ ਸਟੈਚੂ ਛੇ ਸੱਤ ਮਹੀਨੇ ਹੋ ਗਏ ਨੇ ਤਿਆਰ ਖੜਾ ਹੈ, ਉਹਨੂੰ ਪਰਦੇ ਨਾਲ ਢੱਕਿਆ, ਕੱਪੜੇ ਨਾਲ ਢੱਕਿਆ। Bhagwantmann ਕੋਲ ਸਮਾਂ ਹੀ ਹੈ ਨਹੀਂ ਸ਼ਹੀਦ ਭਗਤ ਸਿੰਘ ਦੇ ਉਹ ਸਟੈਚੂ ਦਾ ਲੋਕਾਂ ਨੂੰ ਸਮਰਪਿਤ ਕਰਨ ਦਾ, ਤੇ Punjab ਲਈ ਉਹਨੂੰ ਕਾਹਦਾ ਹੋਣਾ ਹੈ? ਇਹ ਬੰਦਿਆਂ ਨੇ ਧੋਖੇ ਦੇ ਨਾਲ Punjab ਦੇ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਦੀਆਂ ਵੋਟਾਂ ਲਈਆਂ ਔਰ ਕੋਈ ਇੱਕ ਇਸ਼ੂ ਦੇ ਉੱਤੇ ਅੱਜ ਸ਼ਹੀਦ ਭਗਤ ਸਿੰਘ ਦੇ ਪਿੰਡ ਚੱਲ ਜਾਓ, ਉੱਥੋਂ ਦੀ ਜਿਹੜੀ ਕਮੇਟੀ ਹੈ, ਜਿਹੜੀ ਕਿ ਜਸਵੰਤ ਸਿੰਘ ਭਾਰਤਾ ਹੋਰਾਂ ਦੀ ਕਮੇਟੀ ਹੈ, ਜਿਹੜੀ ਉਸ ਹੈਰੀਟੇਜ ਬਿਲਡਿੰਗ ਔਰ ਏਰੀਆ ਨੂੰ ਸ਼ਹੀਦ ਭਗਤ ਸਿੰਘ ਦੇ ਖਟਕੜ ਕਲਾਂ ਉਹ ਸਾਰਾ ਲੁੱਕ ਆਫਟਰ ਕਰਦੀ ਹੈ। ਅੱਜ ਉਹਨਾਂ ਨੇ ਦਸ ਵਾਰ ਕੇਜਰੀਵਾਲ ਦੇ ਘਰ ਔਰ Bhagwantmann ਦੇ ਘਰ ਦੇ ਬਾਹਰ ਧਰਨੇ ਦਿੱਤੇ ਨੇ ਵੀ ਤੁਸੀਂ ਚੌਦਾਂ ਸ਼ਰਤਾਂ ਤੇ ਉੱਤੇ ਸ਼ਹੀਦ ਭਗਤ ਸਿੰਘ ਦੇ ਇਹਨਾਂ ਮੁੱਦਿਆਂ ਤੇ ਚੱਲ ਕੇ Punjab ਸਰਕਾਰ ਬਣਾਈ, ਤੁਸੀਂ ਕਸਮਾਂ ਇੱਥੇ ਖਾ ਕੇ ਸਰਕਾਰ ਬਣਾਈ, ਤੇ ਤੁਸੀਂ ਇੱਕ ਕੰਮ ਵੀ ਸ਼ਹੀਦ ਭਗਤ ਸਿੰਘ ਦੇ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹਨਾਂ ਪੂਰਨਿਆਂ ਤੇ ਚੱਲੇ ਇੱਕ ਕੰਮ ਵੀ ਨਹੀਂ ਕੀਤਾ। ਸੋ Punjab ਦੇ ਲੋਕ ਬਹੁਤ ਇਸ ਗੱਲ ਤੇ ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਔਰ ਅਸੀਂ ਵੀ ਇਹ ਗੱਲ ਇਹ ਮਨ 'ਚ ਧਾਰਨਾ ਕੀਤੀ ਹੈ ਵੀ ਬਹੱਤਰ ਘੰਟੇ ਦਾ ਟਾਈਮ ਦਿੰਦੇ ਆ ਸਰਕਾਰ ਨੂੰ, ਬਹੱਤਰ ਘੰਟਿਆਂ ਦੇ ਬਾਅਦ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਔਰ Punjab ਦੀ ਆਮ ਜਨਤਾ, ਅਸੀਂ ਸਾਰੇ ਮਾਰਚ ਕਰਾਂਗੇ ਔਰ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦੇ ਨਜ਼ਦੀਕ ਜਿਹੜਾ ਸ਼ਹੀਦ ਭਗਤ ਸਿੰਘ ਦਾ ਸਟੈਚੂ ਹੈ ਉਸ ਨੂੰ ਲੋਕ ਅਰਪਿਤ ਕਰਾਂਗੇ। ਬਹੱਤਰ ਘੰਟਿਆਂ ਦਾ ਟਾਈਮ ਦਿੱਤਾ, ਜੇ ਤੇ ਮੁੱਖ ਮੰਤਰੀ ਕੋਲ ਟਾਈਮ ਨਿਕਲ ਆਇਆ ਤੇ Punjab ਨੂੰ ਸਮਰਪਿਤ ਕਰਦੇ ਨੇ, ਤੇ Punjab ਦੇ ਲੋਕ ਜਿਹੜੇ ਨੇ ਇਹ ਸ਼ਹੀਦ ਭਗਤ ਸਿੰਘ ਨੂੰ ਉਦੋਂ ਸਲਾਮ ਕਰਨਗੇ ਔਰ Punjab ਦੇ ਲੋਕਾਂ ਨੂੰ ਉਹਨਾਂ ਨੂੰ ਸਮਰਪਿਤ ਕਰਾਂਗੇ। ਅੱਜ BJP ਆਫਿਸ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਇੱਕ ਬਹੁਤ ਅਹਿਮ ਮੁੱਦਾ ਸੀ ਵੀ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਤੇ ਰੱਖਿਆ ਜਾਏ, ਜਿਹੜਾ ਕਿ Punjab ਦੇ ਲੋਕਾਂ ਨੇ ਬਹੁਤ ਉਸ ਨੂੰ ਖੁਸ਼ੀ ਨਾਲ ਸਵੀਕਾਰ ਕੀਤਾ ਔਰ ਇਸ ਗੱਲ ਦਾ ਆਮ ਆਦਮੀ ਪਾਰਟੀ ਦਾ ਇਸ ਚੀਜ਼ ਤੇ ਅਸੀਂ ਉਹਨਾਂ ਨੂੰ welcome ਵੀ ਕੀਤਾ, ਬਹੁਤ ਅੱਛੀ ਇੱਕ ਸੋਚ ਹੈ। ਪਰ ਉਸ ਦੇ ਵਿਪਰੀਤ ਹੋਇਆ ਕੀ ਹੈ, ਆਮ ਆਦਮੀ ਪਾਰਟੀ ਨੇ ਸ਼ਹੀਦ ਭਗਤ ਸਿੰਘ ਹੋਰਾਂ ਦੇ ਨਾਂ ਨੂੰ ਵਰਤ ਕੇ Punjab ਵਿੱਚ ਆਪਣੀ ਸਰਕਾਰ ਬਣਾਈ, ਪਰ ਉਹਨਾਂ ਦਾ ਸਟੈਚੂ ਛੇ ਸੱਤ ਮਹੀਨੇ ਹੋ ਗਏ ਨੇ ਤਿਆਰ ਖੜਾ ਹੈ, ਉਹਨੂੰ ਹੀ ਪਰਦੇ ਨਾਲ ਢੱਕਿਆ, ਕੱਪੜੇ ਨਾਲ ਢੱਕਿਆ। ਭਗਵੰਤ ਮਾਨ ਕੋਲ ਸਮਾਂ ਹੀ ਹੈ ਨਹੀਂ ਸ਼ਹੀਦ ਭਗਤ ਸਿੰਘ ਦੇ ਉਹ ਸਟੈਚੂ ਦਾ ਲੋਕਾਂ ਨੂੰ ਸਮਰਪਿਤ ਕਰਨ ਦਾ, ਤੇ Punjab ਲਈ ਉਹਨੂੰ ਕਾਹਦਾ ਹੋਣਾ ਹੈ? ਇਹ ਬੰਦਿਆਂ ਨੇ ਧੋਖੇ ਦੇ ਨਾਲ Punjab ਦੇ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਦੀਆਂ ਵੋਟਾਂ ਲਈਆਂ ਔਰ ਕੋਈ ਇੱਕ ਇਸ਼ੂ ਦੇ ਉੱਤੇ। ਅੱਜ ਸ਼ਹੀਦ ਭਗਤ ਸਿੰਘ ਦੇ ਪਿੰਡ ਚਲ ਜਾਓ, ਉੱਥੋਂ ਦੀ ਜਿਹੜੀ ਕਮੇਟੀ ਹੈ, ਜਿਹੜੀ ਕਿ ਜਸਵੰਤ ਸਿੰਘ ਭਾਰਤਾ ਹੋਰਾਂ ਦੀ ਕਮੇਟੀ ਹੈ, ਜਿਹੜੀ ਉਸ ਹੈਰੀਟੇਜ ਬਿਲਡਿੰਗ ਔਰ ਏਰੀਆ ਨੂੰ ਸ਼ਹੀਦ ਭਗਤ ਸਿੰਘ ਦੇ ਖਟਕੜ ਕਲਾਂ ਉਹ ਸਾਰਾ ਲੁੱਕ ਆਫਟਰ ਕਰਦੀ ਹੈ। ਅੱਜ ਉਹਨਾਂ ਨੇ ਦਸ ਵਾਰ ਕੇਜਰੀਵਾਲ ਦੇ ਘਰ ਔਰ ਭਗਵੰਤ ਮਾਨ ਦੇ ਘਰ ਦੇ ਬਾਹਰ ਧਰਨੇ ਦਿੱਤੇ ਨੇ ਵੀ ਤੁਸੀਂ ਚੌਦਾਂ ਸ਼ਰਤਾਂ ਤੇ ਉੱਤੇ ਸ਼ਹੀਦ ਭਗਤ ਸਿੰਘ ਦੇ ਇਹਨਾਂ ਮੁੱਦਿਆਂ ਤੇ ਚੱਲ ਕੇ Punjab ਸਰਕਾਰ ਬਣਾਈ, ਤੁਸੀਂ ਕਸਮਾਂ ਇੱਥੇ ਖਾ ਕੇ ਸਰਕਾਰ ਬਣਾਈ, ਤੇ ਤੁਸੀਂ ਇੱਕ ਕੰਮ ਵੀ ਸ਼ਹੀਦ ਭਗਤ ਸਿੰਘ ਦੇ ਜਿਹੜੇ ਤੁਸੀਂ ਵਾਅਦੇ ਕੀਤੇ ਸੀ ਉਹਨਾਂ ਪੂਰਨਿਆਂ ਤੇ ਚੱਲੇ ਇੱਕ ਕੰਮ ਵੀ ਨਹੀਂ ਕੀਤਾ। ਸੋ Punjab ਦੇ ਲੋਕ ਬਹੁਤ ਇਸ ਗੱਲ ਤੇ ਉਹਨਾਂ ਦੇ ਮਨ ਦੇ ਵਿੱਚ ਰੋਸ ਹੈ ਔਰ ਅਸੀਂ ਵੀ ਇਹ ਗੱਲ ਇਹ ਮਨ 'ਚ ਧਾਰਨਾ ਕੀਤੀ ਹੈ ਵੀ ਬਹੱਤਰ ਘੰਟੇ ਦਾ ਟਾਈਮ ਦਿੰਦੇ ਆ ਸਰਕਾਰ ਨੂੰ। ਬਹੱਤਰ ਘੰਟਿਆਂ ਦੇ ਬਾਅਦ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ ਔਰ Punjab ਦੀ ਆਮ ਜਨਤਾ, ਅਸੀਂ ਸਾਰੇ ਮਾਰਚ ਕਰਾਂਗੇ ਔਰ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦੇ ਨਜ਼ਦੀਕ ਜਿਹੜਾ ਸ਼ਹੀਦ ਭਗਤ ਸਿੰਘ ਦਾ ਸਟੈਚੂ ਹੈ, ਉਸ ਨੂੰ ਲੋਕ ਅਰਪਿਤ ਕਰਾਂਗੇ। ਬਹੱਤਰ ਘੰਟਿਆਂ ਦਾ ਟਾਈਮ ਦਿੱਤਾ, ਜੇ ਤੇ ਮੁੱਖ ਮੰਤਰੀ ਕੋਲ ਟਾਈਮ ਨਿਕਲ ਆਇਆ ਤੇ Punjab ਨੂੰ ਸਮਰਪਿਤ ਕਰਦੇ ਨੇ, ਤੇ Punjab ਦੇ ਲੋਕ ਜਿਹੜੇ ਨੇ ਇਹ ਸ਼ਹੀਦ ਭਗਤ ਸਿੰਘ ਨੂੰ ਉਦੋਂ ਸਲਾਮ ਕਰਨਗੇ ਔਰ Punjab ਦੇ ਲੋਕਾਂ ਨੂੰ ਉਹਨਾਂ ਨੂੰ ਸਮਰਪਿਤ ਕਰਨਗੇ।